ਹਾਂ ਜੀ, ਆਪਣਾ ਚੈਨਲ sukhjeet Singh moffer, ਸਵਾਗਤ ਹੈ ਸਾਰਿਆਂ ਦਾ। ਅੱਜ ਸਾਡੇ ਪਿੰਡ ਬਾਜੀ ਮੋਫ਼ਰ ਪੈ ਰਹੀ ਹੈ। ਗਾਡਰ ਦਾ ਜਿਹੜਾ ਕਰਤੱਵ ਹੈ ਉਹ ਦਿਖਾ ਰਹੇ ਆ।
टिकट नहीं है।
ਸਾਰੀ ਸੰਗਤ ਦੇਖੋ, ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਬਾਜੀ ਪੈਂਦੀ ਹੈ, ਜਰੂਰ ਦੱਸਿਓ ਕਮੈਂਟਾਂ ਦੇ ਵਿੱਚ।
थोड़ा थोड़ा ऊपर को खींचना लंबा ज्यादा है।
ਗਾਡਰ ਦਾ ਕਰਤੱਵ ਦਿਖਾਉਣ ਲੱਗੇ ਨੇ।
गाडर की कलाकारी साहब जुबान का तमाचा दांत प्रयास करता है, बस के सर में फंस जाता है।
ਦੰਦਾਂ ਤੇ ਜਿਹੜਾ ਗਾਡਰ ਹੈ ਹੁਣ ਚੱਕਿਆ ਜਾਊਗਾ।
चलिए लगाइए और बच्चे कोई बीच में नहीं निकलना, सारे बच्चे अपने अपने ठाव पे बैठे रहो।
क्या ये गाडर की कलाकारी है?
बसता है।
ਹਾਂ ਓਏ ਤੇਰੀ ਭੈਣ। ਕਿਉਂ ਕਿਉਂ ਮੰਨਦੇ ਹੋ? ਬਾਜੀ ਪੈਂਦੀ ਦੇਖੋ। ਚੱਕੋ ਵੀ ਗਾਡਰ ਦੀ ਜਿਹੜੀ ਆਈਟਮ ਦਿਖਾਤੀ, ਫਿਰ ਵੀਡੀਓ ਲੰਮੀ ਬਣਦੀ ਆ। ਆਹੀ ਆਈਟਮ ਦੇਖੋ ਤੁਸੀਂ। ਹੁਣ ਉਹ ਕਰ ਰਹੇ ਦੂਜੀ, ਆਪਣਾ ਕੀ ਕਹਿੰਦੇ ਨੇ, ਸਰੀਏ 'ਚ ਲੈ ਕੇ ਤਿੰਨ।
किसी सरदार ने मोहन नहीं किया है। किसी से घबरान नहीं मिलेगा। पहलवान भी सुना जाएगा।
अच्छा हाँ जी,
जी, चिंता मत करो, सारा
ਦੂਜਾ ਖੇਲ ਦਿਖਾਉਣ ਲੱਗੇ ਨੇ।
होगा भाई।
ਸਰੀਏ ਉੱਪਰ ਰੱਖ ਕੇ ਥੱਲੇ ਬੰਦਾ ਪਊ।
ਅੰਦਰੋਂ ਭਾਲੋ।
ਲਓ ਜੀ, ਸਾਰੀ ਸੰਗਤ ਦੇ ਦਰਸ਼ਨ ਕਰੋ।
सरदार जी का सौ रुपए का मानतान है और दूसरे जत्थेदार जी का भी सौ रुपए है।
ਆਈ ਖੇਡਾਂ ਦੇਖ ਰਹੀ ਹੈ ਸਾਰੀ ਸੰਗਤ ਸਾਡੇ ਪਿੰਡ ਵਾਲੀ ਮੋਫ਼ਰ ਵਾਲੀ। ਖੇਡਾਂ ਸਮਾਪਤ ਹੋ ਗਿਆ।